ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਕੈਨੇਡਾ ਦੀ ਸਪਾਂਸਰਸ਼ਿਪ ਨੂੰ ਲੈ ਕੇ ਕੁਝ ਕਨਫਿਊਜ਼ਨਸ ਨੇ, ਉਹ ਦੂਰ ਕਰਨੀਆਂ ਨੇ। ਤੁਸੀਂ ਕੈਨੇਡਾ ਤੋਂ ਜੇਕਰ ਤੁਹਾਡਾ ਕੋਈ ਰਿਸ਼ਤੇਦਾਰ ਹੈ, ਭੈਣ ਭਰਾ ਹੈ, ਸਗਾ ਸੰਬੰਧੀ ਹੈ, ਤਾਂ ਉਹਨਾਂ ਤੋਂ ਸਪਾਂਸਰਸ਼ਿਪ ਜਦੋਂ ਤੁਸੀਂ ਲਗਵਾਉਂਦੇ ਹੋ ਜਾਂ ਮੰਗਵਾਉਂਦੇ ਹੋ, ਤਾਂ ਉਸ ਕੰਡੀਸ਼ਨ ਦੇ ਵਿੱਚ ਕਈ ਵਾਰੀ ਅਸੀਂ ਬਹੁਤ ਕਨਫਿਊਜ਼ ਹੁੰਨੇ ਆ। ਇਸੇ ਟੌਪਿਕ ਦੇ ਉੱਤੇ ਚਰਚਾ ਕਰਾਂਗੇ ਅੱਜ ਦੇ ਵੀਡੀਓ ਦੇ ਵਿੱਚ। ਕੌਣ ਤੁਹਾਨੂੰ ਸਪਾਂਸਰ ਕਰ ਸਕਦਾ ਹੈ, ਕਿ ਜਿਹੜਾ ਸਪਾਂਸਰ ਕਰ ਰਿਹਾ ਉਹ ਕੈਨੇਡਾ ਵਿੱਚ ਕਿਸ ਸਟੇਟਸ ਦੇ ਉੱਤੇ ਹੋਵੇ। ਉਸ ਤੋਂ ਇਲਾਵਾ ਸਪਾਂਸਰ ਕੌਣ-ਕੌਣ ਕਰ ਸਕਦਾ ਹੈ ਤੇ ਕਿਸ ਦੀ ਸਪਾਂਸਰ ਜਿਹੜੀ ਹੈ ਉਹਦਾ ਕੋਈ ਬਹੁਤ ਖਾਸ ਬੈਨੀਫਿਟ ਨਹੀਂ ਹੁੰਦਾ, ਇਸ ਬਾਰੇ ਡਿਸਕਸ਼ਨ ਕਰਾਂਗੇ। ਸੋ ਅੱਜ ਦੀ ਵੀਡੀਓ ਜਿਹੜੀ ਹੈ ਉਹ ਸਪਾਂਸਰ ਸੈਂਟਰਿਕ ਹੀ ਹੋਣ ਵਾਲੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਸ਼ੈਲਫ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕਈ ਵਾਰੀ ਸਾਡਾ ਕੋਈ ਰਿਸ਼ਤੇਦਾਰ ਜਾਂ ਭੈਣ ਭਰਾ ਕੈਨੇਡਾ ਦੇ ਵਿੱਚ ਹੁੰਦਾ ਹੈ, ਅਸੀਂ ਏਜੰਟ ਕੋਲ ਜਾਂਦੇ ਹਾਂ ਕਿ ਭਈ ਅਸੀਂ ਫਲਾਨੇ ਆਪਣੇ ਭੈਣ ਭਰਾ ਤੋਂ ਸਪਾਂਸਰਸ਼ਿਪ ਮੰਗਵਾਉਣਾ ਚਾਹੁੰਦੇ ਹਾਂ। ਏਜੰਟ ਕਹਿੰਦਾ ਨਹੀਂ ਜੀ, ਉਹ ਬੱਚਾ ਹਾਲੇ ਤੁਹਾਡਾ ਪੀ ਆਰ ਨਹੀਂ ਹੈਗਾ, ਉਹ ਵਰਕ ਪਰਮਿਟ ਤੇ ਹੈ, ਉਹ ਸਟੂਡੈਂਟ ਵੀਜ਼ੇ ਤੇ ਹੈ, ਉਹਦੀ ਸਪਾਂਸਰਸ਼ਿਪ ਦੇ ਬਿਹਾਫ ਤੇ ਤੁਹਾਡਾ Visa ਜਿਹੜਾ ਉਹ ਅਪਰੂਵ ਨਹੀਂ ਹੋਵੇਗਾ। ਤੁਸੀਂ ਇੱਦਾਂ ਕਰੋ ਕਿ ਅਸੀਂ ਤੁਹਾਨੂੰ ਕੈਨੇਡਾ ਦੇ ਕਿਸੇ ਸਿਟੀਜ਼ਨ ਦੀ ਜਾਂ ਪੀ ਆਰ ਦੀ ਸਪਾਂਸਰ ਦੇ ਦਿੰਨੇ ਆ, ਤੁਸੀਂ ਸਾਨੂੰ ਅੱਠ ਲੱਖ ਰੁਪਏ ਦੇ ਦਿਓ, ਤੁਸੀਂ ਸਾਨੂੰ ਪੰਜ ਲੱਖ ਰੁਪਏ ਦੇ ਦਿਓ, ਤੁਸੀਂ ਸਾਨੂੰ ਦਸ ਪੰਦਰਾਂ ਲੱਖ ਰੁਪਏ ਦੇ ਦਿਓ। ਇੱਦਾਂ ਦੀ ਡਿਮਾਂਡਸ ਜਿਹੜੀ ਹੈ ਉਹ ਏਜੰਟ ਕਈ ਵਾਰੀ ਤੁਹਾਡੇ ਤੋਂ ਕਰਦਾ ਹੈ। ਇੱਕ ਚੀਜ਼ ਧਿਆਨ ਰੱਖਿਓ, ਜੇਕਰ ਤੁਹਾਡਾ ਕੋਈ ਵੀ ਸਕਾ ਬਲੱਡ ਰਿਲੇਸ਼ਨ ਦੇ ਵਿੱਚ, ਜਿਵੇਂ ਇੱਕ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ, ਤੁਹਾਡਾ ਬੱਚਾ ਕੈਨੇਡਾ ਦੇ ਵਿੱਚ ਹੈ ਜਾਂ ਤੁਹਾਡੇ ਮਾਂ-ਪਿਓ ਕੈਨੇਡਾ ਦੇ ਵਿੱਚ ਨੇ ਜਾਂ ਤੁਹਾਡੇ ਚਾਚਾ ਚਾਚੀ ਜਾਂ ਤੁਹਾਡਾ ਦਾਦਾ ਦਾਦੀ ਜਾਂ ਫਿਰ ਤੁਹਾਡਾ ਕੋਈ ਭੈਣ ਸਕਾ ਜਾਂ ਕੋਈ ਭਰਾ ਸਕਾ ਜਾਂ ਕੋਈ ਚਾਚੇ ਤਾਏ ਦਾ ਬੱਚਾ ਕੈਨੇਡਾ ਦੇ ਵਿੱਚ ਹੈ, ਉਹ ਤੁਹਾਨੂੰ ਸਪਾਂਸਰ ਕਰ ਰਿਹਾ ਹੈ, ਉਹਦਾ ਸਟੇਟਸ ਮੈਟਰ ਨਹੀਂ ਕਰਦਾ। ਉਹ ਸਟੂਡੈਂਟ Visa ਤੇ ਹੋ ਸਕਦਾ ਹੈ, ਉਹ ਵਰਕ ਪਰਮਿਟ ਤੇ ਹੋ ਸਕਦਾ ਹੈ, ਕੋਈ ਪ੍ਰੋਬਲਮ ਨਹੀਂ ਹੈਗੀ। ਬਸ ਉਹ Visitor Visa, ਰਿਫਿਊਜੀ ਇਹਨਾਂ ਕੰਡੀਸ਼ਨ ਦੇ ਵਿੱਚ ਨਾ ਹੋਵੇ। ਜੇਕਰ ਉਹ ਪੀ ਆਰ ਹੈ, ਸਿਟੀਜ਼ਨ ਹੈ, ਵਰਕ ਪਰਮਿਟ ਤੇ ਹੈ, ਸਟੂਡੈਂਟ Visa ਤੇ ਹੈ, ਕੋਈ ਇਸ਼ੂ ਨਹੀਂ ਹੈਗਾ, ਉਹ ਤੁਹਾਨੂੰ ਸਪਾਂਸਰ ਕਰ ਸਕਦਾ ਹੈ। ਤੇ ਸਪਾਂਸਰਸ਼ਿਪ ਉਹਦੀ ਇੱਕ ਪਾਸੇ ਤੇ ਦੂਜੀ ਸਪਾਂਸਰਸ਼ਿਪ ਤੁਹਾਨੂੰ ਕੋਈ ਸਿਟੀਜ਼ਨ ਦੀ ਮਿਲ ਜੇ, ਪਰ ਉਹਦੇ ਨਾਲ ਤੁਹਾਡਾ ਕੋਈ ਰਿਲੇਸ਼ਨ ਹੀ ਨਾ ਜਸਟੀਫਾਈ ਹੁੰਦਾ ਹੋਵੇ, ਤਾਂ ਤੁਸੀਂ ਜਿਹੜਾ ਤੁਹਾਡਾ ਕੋਈ ਸਕਾ ਵਾ, ਜਿਹਦੇ ਨਾਲ ਤੁਹਾਡਾ ਰਿਲੇਸ਼ਨਸ਼ਿਪ ਜਸਟੀਫਾਈ ਹੋ ਸਕਦਾ ਹੈ, ਤੁਸੀਂ ਉਹਨੂੰ ਪ੍ਰੀਫਰ ਕਰਨਾ ਹੈ। ਤੁਸੀਂ ਉਹਦੇ ਤੇ ਕੈਨੇਡਾ ਫਾਈਲ ਲਗਾਉਣਾ ਪ੍ਰੀਫਰ ਕਰਨਾ ਹੈ, ਬਸ਼ਰਤੇ ਕਿ ਆਪਾਂ ਕਿਸੇ ਏਜੰਟ ਦੇ ਜਾਂ ਕਿਸੇ ਦੇ ਕਹਿਣ ਦੇ ਉੱਤੇ, ਸਿਟੀਜ਼ਨ ਜਾਂ ਪੀਆਰ ਦੇ ਲਾਲਚ ਦੇ ਵਿੱਚ ਆਪਾਂ ਕੋਈ ਪੇਡ ਸਪਾਂਸਰਸ਼ਿਪ ਵਾਲੇ ਪਾਸੇ ਨੂੰ ਜਾਈਏ। ਤੇ ਨੱਬੇ ਪਰਸੈਂਟ ਜਿਹੜੀਆਂ ਉਹ ਪੇਡ ਸਪਾਂਸਰਸ਼ਿਪ ਤੁਹਾਨੂੰ ਦਿੰਦੇ ਆ ਜਾਂ ਵੇਚਦੇ ਆ, ਉਹ ਹੁੰਦਾ ਕੀ ਹੈ ਕਿ ਜਦੋਂ ਤੁਹਾਡੇ ਤੋਂ ਕਿਸੇ ਨੇ ਫਾਈਲ ਲਵਾਈ, ਉਹਦੇ ਡਾਕੂਮੈਂਟ ਤੁਹਾਡੇ ਕੋਲ ਪਏ ਆ, ਉਹਦੇ ਬਿਹਾਫ ਦੇ ਉੱਤੇ ਏਜੰਟ ਕੀ ਕਰਦਾ ਹੈ ਕਿ ਕਿਸੇ ਦੇ ਡਾਕੂਮੈਂਟ ਦੇ ਵਿੱਚ ਨਾਮ, ਡਿਟੇਲਸ ਚੇਂਜ ਕਰਕੇ ਉਹ ਇੱਕ ਦੂਜੇ ਨੂੰ ਅੱਗੇ ਦੇ ਅੱਗੇ ਤੋਰੀ ਜਾਂਦਾ ਹੈ। ਇਹ ਬਹੁਤ ਵੱਡੇ ਲੈਵਲ ਦੇ ਉੱਤੇ ਗੇਮ ਚੱਲਦੀ ਹੈ। ਹੁਣ ਜਿੰਨੇ ਉਹਦੇ ਵਿੱਚ ਉਹਨਾਂ ਉਸ ਏਜੰਟ ਦੇ ਨਾਲ ਡਾਕੂਮੈਂਟ ਸ਼ੇਅਰ ਕੀਤੇ, ਉਹਨੇ ਵੀ ਵਿਸ਼ਵਾਸ ਤੇ ਕੀਤੇ, ਜਿੰਨੇ ਉਹ ਤੋਂ ਸਪਾਂਸਰਸ਼ਿਪ ਲਈ, ਉਹਨੇ ਵੀ ਵਿਸ਼ਵਾਸ ਤੇ ਸਪਾਂਸਰਸ਼ਿਪ ਲਈ ਕਿ ਭਈ ਮੈਨੂੰ ਯਕੀਨ ਹੈ ਕਿ ਇਹ ਮੇਰੇ ਨਾਲ ਗਲਤ ਨਹੀਂ ਕਰ ਸਕਦਾ। ਪਰ ਉੱਥੇ ਵਿਸ਼ਵਾਸਘਾਤ ਜਿੰਨੇ ਤੁਹਾਡੇ ਤੋਂ ਪਹਿਲਾਂ ਫਾਈਲ ਲਗਵਾਈ ਸੀ, ਜਿਹਦੇ ਡਾਕੂਮੈਂਟ ਤੁਸੀਂ ਗਲਤ ਯੂਜ਼ ਕਰ ਰਹੇ ਹੋ, ਉਹਦੇ ਨਾਲ ਵੀ ਕਰ ਰਹੇ ਹੋ, ਜਿਹੜਾ ਤੁਹਾਡੀ ਕੋਲ ਹੁਣ ਕਲਾਇੰਟ ਆਇਆ ਉਹਦੇ ਨਾਲ ਵੀ ਤੁਸੀਂ ਗਲਤ ਤਰੀਕਾ ਜਿਹੜਾ ਉਹ ਵਰਤ ਰਹੇ ਹੈਗੇ ਹੋ। ਹੁਣ ਇੱਥੇ ਬੜੀ ਕਲੀਅਰ ਜਿਹੀ ਗੱਲ ਹੈ, ਸਿੰਪਲ ਲੈਂਗੁਏਜ ਦੇ ਵਿੱਚ ਕਵਾਂ, ਜੇਕਰ ਤੁਹਾਡੀ ਰਿਲੇਸ਼ਨਸ਼ਿਪ ਸਹੀ ਢੰਗ ਨਾਲ ਜਸਟੀਫਾਈ ਨਹੀਂ ਹੁੰਦੀ ਤਾਂ ਉਹ ਸਪਾਂਸਰਸ਼ਿਪ ਜਿਹੜੀ ਹੈ ਉਹਦਾ ਕੋਈ ਬੈਨੀਫਿਟ ਨਹੀਂ ਹੈਗਾ ਤੁਹਾਨੂੰ। ਕੋਈ ਬੈਨੀਫਿਟ ਦਾ ਮਤਲਬ ਇਹ ਹੋ ਗਿਆ, ਜਿਵੇਂ ਇੱਕ ਐਗਜ਼ਾਮਪਲ ਦੇ ਤੌਰ ਤੇ ਮੈਂ ਕਹਿ ਰਿਹਾ, ਛੋਟਾ ਜਿਹਾ ਐਗਜ਼ਾਮਪਲ ਦੇ ਰਿਹਾ, ਕੈਨੇਡਾ ਦੇ ਵਿੱਚ ਤੁਹਾਡੀ ਮਾਸੀ ਦਾ ਮੁੰਡਾ ਹੈ ਜਿਹਨੇ ਤੁਹਾਨੂੰ ਸਪਾਂਸਰ ਕਰਨਾ ਹੈ, ਤਾਂ ਉਹਦੇ ਨਾਲ ਤੁਸੀਂ ਆਪਣੀ ਰਿਲੇਸ਼ਨਸ਼ਿਪ ਜਸਟੀਫਾਈ ਕਰ ਸਕਦੇ ਹੋ। ਕਿੱਦਾਂ ਕਰ ਸਕਦੇ ਹੋ? ਜਿਹੜਾ ਤੁਹਾਡੇ Passport ਤੁਹਾਡਾ ਹੈ ਉਹ 'ਤੇ ਤੁਹਾਡੀ ਮਦਰ ਦਾ ਨਾਮ, ਤੇ ਜਿਹੜਾ ਤੁਹਾਨੂੰ ਸਪਾਂਸਰ ਕਰ ਰਿਹਾ ਤੁਹਾਡੇ ਮਾਸੀ ਦਾ ਮੁੰਡਾ, ਤੁਹਾਡੀ ਮਾਸੀ ਦੇ ਮੁੰਡੇ ਦੇ Passport ਤੇ ਉਹਨਾਂ ਦੀ ਮਦਰ ਦਾ ਨਾਮ, ਤੇ ਉਹਨਾਂ ਦੀ ਮਦਰ ਤੇ ਤੁਹਾਡੀ ਮਦਰ ਦੇ Passport ਦੇ ਉੱਤੇ ਉਹਨਾਂ ਦੇ ਫਾਦਰ ਦਾ ਨਾਮ ਤੇ ਉਹਨਾਂ ਦੇ ਮਦਰ ਦਾ ਨਾਮ ਸੇਮ ਹੋਏਗਾ, ਯਾਨੀ ਕਿ ਤੁਹਾਡੇ ਮਾਮੇ ਜਾਂ ਕਹਿ ਸਕਦੇ ਤੁਹਾਡੇ ਨਾਨੇ ਜਿਹੜੇ ਆ ਉਹ ਸੇਮ ਹੋਣਗੇ। ਸੋ ਉਸ ਕੰਡੀਸ਼ਨ ਦੇ ਵਿੱਚ ਤੁਹਾਡੀ ਰਿਲੇਸ਼ਨਸ਼ਿਪ ਜਿਹੜੀ ਹੈ ਉਹ ਪ੍ਰੋਪਰ ਜਸਟੀਫਾਈ ਹੁੰਦੀ ਹੈ। ਹੁਣ ਤੀਜੀ ਗੱਲ, ਮੰਨ ਲਿਆ ਤੁਹਾ ਤੁਸੀਂ ਕਿਸੇ ਸਿਟੀਜ਼ਨ ਦੀ ਸਪਾਂਸਰਸ਼ਿਪ ਲੈ ਰਹੇ ਹੋ। ਹੁਣ ਮੰਨ ਲਿਆ ਤੁਸੀਂ ਜਲੰਧਰ ਪੰਜਾਬ ਦੇ ਰਹਿਣ ਵਾਲੇ ਹੋ, ਜਿਹਨੇ ਫਾਈਲ ਲਾਉਣੀ ਹੈ, ਜਿਹਦੀ ਸਪਾਂਸਰਸ਼ਿਪ ਆ ਰਹੀ ਹੈ, ਜਿਹੜਾ ਸਿਟੀਜ਼ਨ ਹੈ ਉਹ ਮੰਨ ਲਿਆ ਗੁਜਰਾਤ ਦਾ ਹੈ, ਤੁਸੀਂ ਕਿੱਦਾਂ ਜਸਟੀਫਾਈ ਕਰੋਗੇ, ਕਿੱਦਾਂ ਰਿਲੇਸ਼ਨ ਪ੍ਰੂਫ ਕਰੋਗੇ? ਹੁਣ ਉਹ ਤੁਹਾਡੇ ਨਾਲ ਕਾਲਜ ਦੇ ਵਿੱਚ ਪੜ੍ਹਿਆ ਹੋਵੇ ਤਾਂ ਤੁਸੀਂ ਮਾਰਕਸ਼ੀਟ ਦਿਖਾ ਸਕਦੇ ਹੋ, ਜੀ ਆਹ ਦੇਖੋ ਅਸੀਂ ਇੱਕ ਕਲਾਸ ਦੇ ਸਟੂਡੈਂਟ ਰਹੇ ਹਾਂ, ਇਸ ਈਅਰ ਦੇ ਵਿੱਚ ਸਾਡੀ ਐਜੂਕੇਸ਼ਨ ਹੋਈ ਹੈ। ਜਾਂ ਉਹ ਤੁਹਾਡਾ ਕਿਤੇ ਉਹ ਦੂਰ ਨੇੜੇ ਦਾ ਰਿਲੇਸ਼ਨ ਹੈਗਾ ਹੈ ਤੇ ਉਹਨੂੰ ਕੋਈ ਪ੍ਰੂਫ ਜਸਟੀਫਾਈ ਕਰਨ ਵਾਸਤੇ ਹੈਗਾ ਕਿ ਭਈ ਆਹ ਸਾਡੇ ਕੋਲ ਪ੍ਰੂਫ ਹੈ, ਤਾਂ ਤਾਂ ਉਸ ਸਪਾਂਸਰਸ਼ਿਪ ਦਾ ਫਾਇਦਾ ਹੈ। ਤੇ ਜਿਹਦੇ ਨਾਲ ਤੁਸੀਂ ਕੋਈ ਪ੍ਰੂਫ ਹੀ ਨਹੀਂ ਦੇ ਪਾ ਰਹੇ, ਉਹ ਤੇ ਸਿਰਫ ਇੱਕ ਫਾਰਮੈਲਿਟੀ ਹੈ। ਤੇ ਜਿਵੇਂ ਇੱਕ ਆਪਾਂ ਹੋਟਲ ਬੁੱਕ ਕਰ ਲੈਂਦੇ ਆ, ਯਾਨੀ ਕਿ ਸਿਰਫ ਇੱਕ ਐਕੋਮੋਡੇਸ਼ਨ ਦਾ ਕੰਮ ਕਰਦੀ ਹੈ ਉਹ ਸਪਾਂਸਰਸ਼ਿਪ, ਉਹਦਾ ਹੋਰ ਕੋਈ ਵੀ ਵਰਥ ਨਹੀਂ ਹੁੰਦਾ।
ਸੋ ਜੇਕਰ ਕੋਈ ਏਜੰਟ ਤੁਹਾਨੂੰ ਕਹਿ ਰਿਹਾ ਕਿ ਭਈ ਤੁਸੀਂ ਆਪਣੇ ਭੈਣ ਭਰਾ ਜਾਂ ਆਪਣੇ ਸਕਿਆਂ ਦੀ ਸਪਾਂਸਰਸ਼ਿਪ ਛੱਡ ਕੇ ਸਾਡੇ ਤੋਂ ਸਿਟੀਜ਼ਨ ਦੀ ਜਾਂ ਸਾਡੇ ਤੋਂ ਪੀਆਰ ਦੀ ਸਪਾਂਸਰਸ਼ਿਪ ਲੈ ਲਓ ਤੇ ਸਾਨੂੰ ਇੰਨੇ ਪੈਸੇ ਦੇ ਦਿਓ, ਕੋਈ ਆਫਟਰ Visa, ਕੋਈ ਪਹਿਲਾਂ Visa, ਕੋਈ ਇੱਦਾਂ Visa, ਉੱਦਾਂ Visa, ਇਹਨਾਂ ਚੱਕਰਾਂ ਦੇ ਵਿੱਚ ਨਾ ਪਿਆ ਕਰੋ। ਇਹ ਸਾਰੀਆਂ ਚੀਜ਼ਾਂ ਪੈਸੇ ਉਗਰਾਉਣ ਦੇ ਤਰੀਕੇ ਨੇ, ਕਿਉਂਕਿ ਜੇ ਉੱਦਾਂ ਉਹ ਫਾਈਲ ਲਾਊਗਾ ਤਾਂ ਮੇਬੀ ਹੋ ਸਕਦਾ ਤੁਹਾਨੂੰ ਚਾਲੀ ਪੰਜਾਹ ਹਜ਼ਾਰ ਰੁਪਏ ਦੇਣਾ ਪਵੇ। ਜੇ ਉਹ ਸਪਾਂਸਰਸ਼ਿਪ ਦਾ ਬਹਾਨਾ ਬਣਾ ਦੂਗਾ ਤਾਂ ਤੁਸੀਂ ਚਾਰ ਪੰਜ ਲੱਖ ਵੀ ਦੇਣ ਨੂੰ ਤਿਆਰ ਹੋ ਜਾਓਗੇ, ਕਿਉਂਕਿ ਤੁਹਾਨੂੰ ਸਪਾਂਸਰਸ਼ਿਪ ਮਿਲ ਰਹੀ ਹੈ, ਤੁਹਾਡੇ Visa ਆਉਣ ਦੇ ਚਾਂਸਸ ਜ਼ਿਆਦਾ ਹੈ। ਸੋ ਇਸ ਕਰਕੇ ਕੁਛ ਕੁ ਇਹ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜਾ ਬੜੇ ਸੌਖੇ ਢੰਗ ਦੇ ਨਾਲ ਤੁਹਾਡਾ ਬ੍ਰੇਨ ਵਾਸ਼ ਕਰ ਦਿੰਦਾ ਏਜੰਟ, ਤੁਹਾਨੂੰ ਸਮਝਾ ਦਿੰਦਾ ਏਜੰਟ, ਤੁਸੀਂ ਸਮਝ ਜਾਂਦੇ ਹੋ, ਪਰ ਰਿਐਲਿਟੀ ਜਿਹੜੀ ਹੈ ਉਹ ਇਸ ਤੋਂ ਹਟ ਕੇ ਹੈ। ਮੈਂ ਦਾਅਵਾ ਕਰਦਾ ਹਾਂ, ਤੁਹਾਡਾ ਭੈਣ ਭਰਾ, ਤੁਹਾਡਾ ਸਕਾ ਸੰਬੰਧੀ ਜੇ ਸਟੂਡੈਂਟ ਵੀ ਹੈ ਤਾਂ ਉਹ ਤੁਹਾਨੂੰ ਸਪਾਂਸਰ ਕਰ ਸਕਦਾ ਹੈ। ਜੋ ਵਰਕ ਪਰਮਿਟ ਤੇ ਹੈ ਤਾਂ ਸਪਾਂਸਰ ਕਰ ਸਕਦਾ, ਜੋ ਪੀਆਰ ਤਾਂ ਵੀ ਸਪਾਂਸਰ ਕਰ ਸਕਦਾ, ਜੇ ਉਹ ਸਿਟੀਜ਼ਨ ਹੈ ਤਾਂ ਵੀ ਸਪਾਂਸਰ ਕਰ ਸਕਦਾ। ਬਸ ਉਹ ਇੱਕ ਵੈਲਿਡ ਸਟੇਟਸ ਦੇ ਉੱਤੇ ਹੋਣਾ ਚਾਹੀਦਾ, ਉਹ ਇਲੀਗਲ ਨਹੀਂ ਹੋਣਾ ਚਾਹੀਦਾ। ਦੂਜੀ ਗੱਲ, ਉਹ ਵਿਜ਼ਿਟਰ ਟੂਰਿਸਟ ਵੀਜ਼ੇ ਤੇ ਨਹੀਂ ਹੋਣਾ ਚਾਹੀਦਾ, ਰਿਫਿਊਜੀ ਨਹੀਂ ਹੋਣਾ ਚਾਹੀਦਾ। ਜੇ ਇਹ ਕੰਡੀਸ਼ਨਸ ਨਹੀਂ ਹੈਗੀਆਂ ਤਾਂ ਉਹ ਤੁਹਾਨੂੰ ਸਪਾਂਸਰ ਕਰ ਸਕਦੇ ਹੈਗੇ ਆ। ਉਮੀਦ ਕਰਦਾ ਕਿ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਰ ਵੀ ਤੁਹਾਡੀ ਕੋਈ ਕਨਫਿਊਜ਼ਨ ਹੈਗੀ ਹੈ ਤਾਂ ਤੁਸੀਂ WhatsApp ਦਾ ਨੰਬਰ ਦਿੱਤਾ ਹੋਇਆ, ਚੈਟ ਕਰਿਓ, ਅਪਾਇੰਟਮੈਂਟ ਬਣਾ ਲਿਓ। ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।